ਭਾਈ ਘਨਈਆ ਜੀ ਦੇ ਕਨਸੈਪਟ ਨੂੰ ਸਮਝਣ ਦੇ ਲਈ ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਆਦਰਸ਼ਾਂ ਨੂੰ ਟੋਟਲ ਦੇ ਵਿੱਚ ਸਮਝਣ ਦੀ ਜ਼ਰੂਰਤ ਹੈ। ਗੁਰੂ ਗੋਬਿੰਦ ਸਿੰਘ ਜੀ ਦੀਆਂ ਜਿਹੜੀਆਂ ਸਾਰੀਆਂ ਹੀ ਜੰਗਾਂ ਸੀਗੀਆਂ, ਉਹ ਨਾ ਤਾਂ ਕਿਸੇ ਫਿਰਕੇ ਦੇ ਖਿਲਾਫ ਸੀਗੀਆਂ, ਨਾ ਕਿਸੇ ਧਰਮ ਦੇ ਖਿਲਾਫ ਸੀਗੀਆਂ ਤੇ ਨਾ ਹੀ ਜਨਰਲ ਕਿਸੇ ਖਾਸ ਵਿਅਕਤੀ ਦੇ ਖਿਲਾਫ ਸੀ। ਉਹ ਲੜਾਈਆਂ ਸਿਰਫ ਜ਼ੁਲਮ ਦੇ ਖਿਲਾਫ ਸੀ ਔਰ ਜ਼ੁਲਮ ਵੀ ਕਿਸੇ ਖਾਸ ਧਰਮ ਦੇ ਬੰਦਿਆਂ ਦੇ ਜ਼ੁਲਮ ਦੇ ਖਿਲਾਫ ਨਹੀਂ, ਹਰ ਉਹ ਬੰਦਾ ਜਿਹੜਾ ਜ਼ੁਲਮ ਕਰਦਾ ਸੀ ਉਹਦੇ ਖਿਲਾਫ ਸੀ। ਜਿੱਥੇ ਉਹਨੇ ਬੜੀ ਸ਼ਿੱਦਤ ਦੇ ਨਾਲ ਮੁਗਲ ਜ਼ਾਲਮਾਂ ਦਾ ਮੁਕਾਬਲਾ ਕੀਤਾ, ਉਨੇ ਹੀ ਸ਼ਿੱਦਤ ਨਾਲ ਉਹਨੇ ਪਹਾੜੀ ਰਾਜਿਆਂ ਦਾ ਮੁਕਾਬਲਾ ਕੀਤਾ ਔਰ ਉਸੇ ਹੀ ਸ਼ਿੱਦਤ ਦੇ ਨਾਲ ਉਹਨੇ ਸਿੱਖ ਮਸੰਦਾਂ ਦਾ ਖਾਤਮਾ ਕੀਤਾ। ਹੁਣ ਭਾਈ ਕਨ੍ਹਈਏ ਵਰਗਾ ਇਨਸਾਨ ਗੁਰੂ ਸਾਹਿਬ ਪੈਦਾ ਕਰਨਾ ਚਾਹੁੰਦੇ ਸੀ, ਕਿਉਂਕਿ ਗੁਰੂ ਸਾਹਿਬ ਦਾ ਮੁਸਲਮਾਨਾਂ ਨਾਲ ਝਗੜਾ ਕੋਈ ਨਹੀਂ ਸੀ, ਗੁਰੂ ਸਾਹਿਬ ਦਾ ਤਾਂ ਜ਼ੁਲਮ ਨਾਲ ਝਗੜਾ ਸੀ। ਵੀ ਹਰ ਉਹ ਬੰਦਾ ਜਿਹੜਾ ਵੀ ਜ਼ੁਲਮ ਦੇ ਖਿਲਾਫ ਲੜਦਾ ਹੈ, ਉਹ ਉਹਨਾਂ ਦਾ ਸਿੱਖ ਹੈ, ਚਾਹੇ ਉਹ ਮੁਸਲਮਾਨ ਧਰਮ ਨੂੰ ਮੰਨਦਾ, ਚਾਹੇ ਉਹ ਹਿੰਦੂ ਧਰਮ ਨੂੰ ਮੰਨਦਾ, ਚਾਹੇ ਉਹ ਸਿੱਖ ਧਰਮ ਨੂੰ ਮੰਨਦਾ। ਮੈਨੂੰ ਇੱਦਾਂ ਲੱਗਦਾ ਵੀ ਅਸੀਂ ਗੁਰੂ ਸਾਹਿਬ ਦਾ ਜਿਹੜਾ ਕਨਸੈਪਟ ਮਾਨਸ ਕੀ ਜ਼ਾਤ ਸਭੇ ਏਕੇ ਪਹਿਚਾਨਵੇ ਨੂੰ ਇੰਨਾ ਛੋਟਾ ਕਰ ਦਿੱਤਾ ਵੀ ਉਹ ਇੱਕ ਚੀਜ਼ ਜਿਹੜੀ ਸਾਰੀ ਦੁਨੀਆ ਦੇ ਵਿੱਚ ਫੈਲਣ ਵਾਲੀ ਚੀਜ਼ ਸੀ, ਅਸੀਂ ਛੋਟੇ ਜਿਹੇ ਖਿੱਤੇ ਵਿੱਚ ਉਹਨੂੰ ਬੰਨ੍ਹ ਕੇ ਰੱਖ ਦਿੱਤਾ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਜਾਂ ਵਾਲੀ ਸਰਕਾਰ ਨੇ ਦਬੇ ਕੁਚਲੇ ਆਮ ਲੋਕਾਂ 'ਚ ਨਵੀਂ ਰੂਹ ਫੂਕ ਕੇ ਉਹਨਾਂ ਨੂੰ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੱਤੀ। ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਉਹਨਾਂ ਇਹ ਸਿਧਾਂਤ ਦਿੱਤਾ ਕਿ ਹੀਲੇ ਜਦ ਇਨਸਾਫ ਲਈ ਸਭੇ ਹੀ ਮੁੱਕ ਜਾਣ, ਫੇਰ ਜਾਇਜ਼ ਹੈ ਤੇਗਾਂ ਦਾ ਦੇਣਾ ਤੋੜ ਮਿਆਨ। ਔਰ ਇਸ ਦੇ ਨਾਲ ਨਾਲ ਹੀ ਇਹ ਪਹਿਲੀ ਵਾਰੀ ਸੀ ਕਿ ਕਿਸੇ ਗੁਰੂ ਨੇ ਫਲਸਫਾ ਦੱਸਿਆ ਕਿ ਜ਼ੁਲਮ ਕਰਨਾ ਤਾਂ ਜ਼ੁਲਮ ਹੈ ਹੀ, ਜ਼ੁਲਮ ਸਹਿਣਾ ਵੀ ਜ਼ੁਲਮ ਹੈ ਤੇ ਜ਼ੁਲਮ ਹੁੰਦਾ ਦੇਖਣਾ ਮਜ਼ਲੂਮ ਤੇ ਉਹ ਵੀ ਜ਼ੁਲਮ ਹੈ। ਔਰ ਇਸ ਫਲਸਫੇ ਨੇ ਇੱਕ ਨਵਾਂ ਮੋੜ ਲਿਆਂਦਾ। ਔਰ ਜਦੋਂ ਮਜ਼ਲੂਮਾਂ ਦੇ ਹੱਕ ਦੇ ਵਿੱਚ ਤਲਵਾਰ ਉੱਠੀ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਹੋਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਇਨਕਲਾਬੀ ਗੱਲਾਂ ਕੀਤੀਆਂ, ਜਿਨ੍ਹਾਂ ਦੇ ਨਾਲ ਬਹੁਤ ਸਾਰੇ ਸਧਾਰਨ ਲੋਕ ਉਹਨਾਂ ਦੇ ਨਾਲ ਆ ਜੁੜੇ। ਭਾਈ ਘਨਈਆ ਜੀ ਦਾ ਜਿਹੜਾ ਕਨਸੈਪਟ ਹੈ, ਉਹ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਹੀ ਦਿੱਤਾ। ਜਦ ਮੁਗਲਾਂ ਦੀਆਂ ਫੌਜਾਂ ਨਾਲ ਵਜ਼ੀਰ ਖਾਂ ਦੀਆਂ, ਸੂਬਾ ਸਰਹੰਦ ਦੀਆਂ ਜ਼ੁਲਮੀ ਫੌਜਾਂ ਦੇ ਨਾਲ ਸਿੱਖਾਂ ਦਾ ਟਾਕਰਾ ਹੋਇਆ, ਦੋਨੇ ਪਾਸੇ ਘਮਸਾਨ ਦੀ ਜੰਗ ਹੋਈ ਔਰ ਲੋਕ ਕਟਾਬੜੀ ਹੋ ਰਹੇ ਸੀ। ਭਾਈ ਘਨਈਆ ਨੇ ਮਸ਼ਕ ਲੈ ਕੇ ਦੋਨੇ ਧਿਰਾਂ ਨੂੰ ਪਾਣੀ ਪਿਲਾਇਆ। ਇੱਕ ਸਿੱਖ ਨੇ ਜਦੋਂ ਗੁਰੂ ਗੋਬਿੰਦ ਸਿੰਘ ਕੋਲ ਸ਼ਿਕਾਇਤ ਕੀਤੀ, ਗੁਰੂ ਜੀ ਨੇ ਬੁਲਾ ਕੇ ਪੁੱਛਿਆ ਤੇ ਭਾਈ ਘਨਈਆ ਜੀ ਕਹਿਣ ਲੱਗੇ ਕਿ ਮੈਨੂੰ ਤਾਂ ਦੋਨੇ ਧਿਰਾਂ ਦੇ ਬੰਦਿਆਂ 'ਚ ਤੁਸੀਂ ਨਜ਼ਰ ਆਉਂਦੇ ਹੋ। ਔਰ ਇਸ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਆਹ ਲਓ, ਮੱਲਮ ਪੱਟੀਆਂ ਵੀ ਕਰੋ ਔਰ ਪਾਣੀ ਵੀ ਪਿਲਾਓ। ਕੀ ਅਸੀਂ ਇਸ ਫਲਸਫੇ ਨੂੰ ਅੱਗੇ ਲਿਜਾ ਸਕੇ ਹਾਂ? ਅੱਜ ਦੀ ਗੱਲਬਾਤ ਚੱਲੇਗੀ ਭਾਈ ਘਨਈਆ ਜੀ ਦੇ ਸਿਧਾਂਤ ਦੇ ਉੱਤੇ। ਕੀ ਅਸੀਂ ਉਸੇ ਸਿਧਾਂਤ ਨੂੰ ਉਹਨਾਂ ਪਏ ਹੋਏ ਪੂਰਨਿਆਂ ਦੇ ਉੱਤੇ ਚੱਲ ਸਕੇ ਹਾਂ? ਪ੍ਰੋਫੈਸਰ Kashmira Singh ਜੀ ਨੂੰ ਇੱਕ ਦਫਾ ਫਿਰ ਮੈਂ ਦਰਖਾਸਤ ਕਰਕੇ ਲੈ ਕੇ ਆਇਆ ਕਿ ਅੱਜ ਗੱਲਬਾਤ ਚੱਲੇਗੀ ਭਾਈ ਘਨਈਆ ਜੀ ਦੇ ਸਿਧਾਂਤ ਦੇ ਉੱਤੇ। ਪ੍ਰੋਫੈਸਰ ਜੀ ਆਇਆਂ ਨੂੰ ਜੀ, ਇੱਕ ਦਫਾ ਫਿਰ ਤੁਹਾਡਾ welcome.
Thank you ਜੀ।
ਪਰ ਸਰ, ਤੁਸੀਂ 16 ਵਰ੍ਹੇ ਜੀ ਐਮਏ ਦੀਆਂ ਕਲਾਸਿਸ ਨੂੰ Sikh History ਪੜ੍ਹਾਈ ਹੈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਅਸੀਂ ਅਧਿਐਨ ਕਰਦੇ ਹਾਂ ਤਾਂ ਇੱਕ ਸੂਰਬੀਰ ਦੇ ਤੌਰ ਤੇ, ਯੋਧੇ ਦੇ ਤੌਰ ਤੇ, ਇੱਕ ਸਿਪਾਹ ਸਲਾਰ ਦੇ ਤੌਰ ਤੇ ਵੇਖਦੇ ਹਾਂ ਜੀ। ਪਰ ਜਿਹੜਾ ਭਾਈ ਘਨੱਈਏ ਦਾ ਕਨਸੈਪਟ ਹੈ ਉਹ ਕਿਸ ਤਰ੍ਹਾਂ ਫਿੱਟ ਹੁੰਦਾ, ਤੁਸੀਂ ਕੀ ਸਮਝਦੇ ਹੋ?
ਥਿੰਦ ਸਾਹਿਬ, ਅਸਲ ਦੇ ਵਿੱਚ ਭਾਈ ਘਨਈਆ ਜੀ ਦੇ ਕਨਸੈਪਟ ਨੂੰ ਸਮਝਣ ਦੇ ਲਈ ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਆਦਰਸ਼ਾਂ ਨੂੰ ਟੋਟਲ ਦੇ ਵਿੱਚ ਸਮਝਣ ਦੀ ਜ਼ਰੂਰਤ ਹੈ, ਫਿਰ ਹੀ ਅਸੀਂ ਸਮਝ ਸਕਾਂਗੇ, ਨਹੀਂ ਤਾਂ ਸ਼ਾਇਦ ਅਸੀਂ ਜੇ ਇੱਕ ਪਾਸਾ ਦੇਖ ਲਈਏ ਤਾਂ ਅਸੀਂ ਪੂਰਾ ਇਨਸਾਫ ਨਹੀਂ ਕਰ ਸਕਾਂਗੇ। ਹੁਣ ਜੇ ਅਸੀਂ ਪਿੱਛੋਂ ਦੇਖਦੇ ਹਾਂ ਤਾਂ ਦੋ ਚੀਜ਼ਾਂ ਬਹੁਤ ਵਾਜ਼ਿਹ ਤੌਰ ਤੇ ਸਾਡੇ ਸਾਹਮਣੇ ਕਲੀਅਰ ਹੈ। ਇੱਕ ਤਾਂ ਇਹ ਕਲੀਅਰ ਆ ਵੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਜਿਹੜੀਆਂ ਸਾਰੀਆਂ ਹੀ ਜੰਗਾਂ ਸੀਗੀਆਂ, ਉਹ ਨਾ ਤਾਂ ਕਿਸੇ ਫਿਰਕੇ ਦੇ ਖਿਲਾਫ ਸੀਗੀਆਂ, ਨਾ ਕਿਸੇ ਧਰਮ ਦੇ ਖਿਲਾਫ ਸੀਗੀਆਂ ਤੇ ਨਾ ਹੀ ਜਨਰਲ ਕਿਸੇ ਖਾਸ ਵਿਅਕਤੀ ਦੇ ਖਿਲਾਫ ਸੀਗੀਆਂ। ਗੁਰੂ ਗੋਬਿੰਦ ਸਿੰਘ ਜੀ ਦੀਆਂ ਸਾਰੀਆਂ ਜੰਗਾਂ ਜਿਹੜੀਆਂ ਸੀਗੀਆਂ ਉਹ ਜ਼ੁਲਮ ਦੇ ਖਿਲਾਫ ਸੀ। ਕਿਹਦੇ ਜ਼ੁਲਮ ਦੇ ਖਿਲਾਫ ਸੀ? ਇਹਦੇ ਵਿੱਚ ਜੇ ਉਹ ਉਸ ਸਮੇਂ ਦੇ ਮੁਗਲ ਹਾਕਮ ਜ਼ੁਲਮ ਕਰਦੇ ਸੀ ਤਾਂ ਉਹਨਾਂ ਦੇ ਵੀ ਉਹ ਖਿਲਾਫ ਸੀ। ਜੇ ਉਸ ਸਮੇਂ ਦੇ ਪਹਾੜੀ ਹਿੰਦੂ ਰਾਜੇ ਲੋਕਾਂ ਤੇ ਜ਼ੁਲਮ ਕਰਦੇ ਸੀ ਤਾਂ ਉਹਦੇ ਵੀ ਉਹ ਖਿਲਾਫ ਸੀ। ਜੇ ਉਸ ਸਮੇਂ ਦੇ ਸਿੱਖ ਮਸੰਦ ਲੋਕਾਂ ਤੇ ਜ਼ੁਲਮ ਕਰਦੇ ਸੀ ਤਾਂ ਉਹਨਾਂ ਦੇ ਵੀ ਉਹ ਖਿਲਾਫ ਸੀ। ਸੋ ਇੱਕ ਤਾਂ ਉਹ ਜਿਹੜੀਆਂ ਸਾਰੀਆਂ ਲੜਾਈਆਂ ਦਾ ਕਨਸੈਪਟ ਸੀ ਉਹ ਸਾਨੂੰ ਕਲੀਅਰ ਹੋਣਾ ਚਾਹੀਦਾ ਵੀ ਉਹ ਲੜਾਈਆਂ ਸਿਰਫ ਜ਼ੁਲਮ ਦੇ ਖਿਲਾਫ ਸੀ, ਔਰ ਜ਼ੁਲਮ ਵੀ ਕਿਸੇ ਖਾਸ ਧਰਮ ਦੇ ਬੰਦਿਆਂ ਦੇ ਜ਼ੁਲਮ ਦੇ ਖਿਲਾਫ ਨਹੀਂ, ਹਰ ਉਹ ਬੰਦਾ ਜਿਹੜਾ ਜ਼ੁਲਮ ਕਰਦਾ ਸੀ ਉਹਦੇ ਖਿਲਾਫ ਸੀ। ਜਿੱਥੇ ਉਹਨੇ ਬੜੀ ਸ਼ਿੱਦਤ ਦੇ ਨਾਲ ਮੁਗਲ ਜ਼ਾਲਮਾਂ ਦਾ ਮੁਕਾਬਲਾ ਕੀਤਾ, ਉਨੇ ਹੀ ਸ਼ਿੱਦਤ ਨਾਲ ਉਹਨੇ ਪਹਾੜੀ ਰਾਜਿਆਂ ਦਾ ਮੁਕਾਬਲਾ ਕੀਤਾ, ਔਰ ਉਸੇ ਹੀ ਸ਼ਿੱਦਤ ਦੇ ਨਾਲ ਉਹਨੇ ਸਿੱਖ ਮਸੰਦਾਂ ਦਾ ਖਾਤਮਾ ਕੀਤਾ। ਹਾਲਾਂਕਿ ਸਿੱਖ ਮਸੰਦ ਜਿਹੜੇ ਸੀ ਉਸ ਵੇਲੇ ਸਿੱਖੀ ਦੇ ਪ੍ਰਚਾਰ ਦਾ ਪਿੱਲਰ ਸੀ। ਸਾਰੀ ਜਿਹੜਾ ਸਿੱਖ ਪ੍ਰਚਾਰ ਹੈ ਉਹ ਮਸੰਦਾਂ ਦੇ ਰਾਹੀਂ ਹੋ ਰਿਹਾ ਸੀ। ਪਰ ਗੁਰੂ ਸਾਹਿਬ ਨੇ ਜਿਸ ਵੇਲੇ ਦੇਖਿਆ ਵੀ ਉਹ ਜਿਹੜੇ ਮਸੰਦ ਆ ਉਹ ਉਹਨਾਂ ਦੇ ਪੂਰਨਿਆਂ ਤੇ ਨਹੀਂ ਚੱਲ ਰਹੇ ਜਿਨ੍ਹਾਂ ਤੇ ਉਹ ਇਨਸਾਨ ਨੂੰ ਲਿਜਾਣਾ ਚਾਹੁੰਦੇ ਸੀ, ਸੋ ਉਹਨੇ ਫਿਰ ਉਸ ਵੇਲੇ ਪਰਵਾਹ ਨਹੀਂ ਕੀਤੀ ਵੀ ਇਹ ਸਿੱਖ ਆ ਜਾਂ ਹਿੰਦੂ ਆ ਜਾਂ ਮੁਸਲਮਾਨ ਹੈ, ਜਿਹੜਾ ਵੀ ਸੀਗਾ ਉਹ ਨਹੀਂ ਕੀਤਾ। ਔਰ ਉਹਦੇ ਨਾਲ ਇੱਕ ਤੁਸੀਂ ਹੋਰ ਗੱਲ ਦੇਖੋ, ਗੁਰੂ ਸਾਹਿਬ ਨੇ ਇੱਕ ਪਲੇਟਫਾਰਮ ਬਣਾਇਆ ਜਿਹਦੇ ਉੱਤੇ ਹਰ ਉਹ ਬੰਦਾ ਜਿਹੜਾ ਜ਼ੁਲਮ ਦੇ ਖਿਲਾਫ ਲੜਨ ਨੂੰ ਤਿਆਰ ਸੀ ਉਹਨੇ ਕਿਹਾ ਆ ਜਾਓ। ਉਸ ਪਲੇਟਫਾਰਮ ਦੇ ਵਿੱਚ ਹਜ਼ਾਰਾਂ ਹੀ ਸਿੱਖ ਆਏ, ਉਸ ਪਲੇਟਫਾਰਮ ਦੇ ਉੱਪਰ ਹਜ਼ਾਰਾਂ ਹੀ ਹਿੰਦੂਆਂ ਦੇ ਮੁੰਡੇ ਆਏ, ਉਸੇ ਪਲੇਟਫਾਰਮ ਦੇ ਉੱਤੇ ਪੀਰ ਬੁੱਧੂ ਸ਼ਾਹ ਮੁਸਲਮਾਨ ਦੇ ਫਾਲੋਅਰ ਵੀ ਆਏ। ਔਰ ਜਿਸ ਵੇਲੇ ਮੈਨੂੰ ਯਾਦ ਹੈ ਮੈਂ ਪੜ੍ਹਾਉਂਦਾ ਹੁੰਦਾ ਸੀ ਵੀ ਭੰਗਾਣੀ ਦੀ ਲੜਾਈ ਦੇ ਵਿੱਚ ਪੀਰ ਬੁੱਧੂ ਸ਼ਾਹ ਦੇ ਇੱਕ ਬੰਦਾ ਮਰ ਰਿਹਾ ਸੀ ਤੇ ਗੁਰੂ ਸਾਹਿਬ ਨੇ ਉਹਨੂੰ ਜੱਫੀ ਪਾ ਲਈ ਤੇ ਕਿਸੇ ਨੇ ਕਿਹਾ ਜੀ ਵੀ ਇਹ ਤਾਂ ਮੁਸਲਮਾਨ ਹੈ, ਤੇ ਗੁਰੂ ਸਾਹਿਬ ਨੇ ਉੱਥੇ ਕਿਹਾ ਨਹੀਂ, ਇਹ ਮੇਰਾ ਸਿੱਖ ਹੈ। ਔਰ ਉਸ ਮੁਸਲਮਾਨ ਨੂੰ ਜੱਫੀ ਪਾ ਕੇ ਉਹਨੇ ਸਿੱਖ ਕਹਿਣ ਦਾ ਮਤਲਬ ਇਹ ਸੀ ਵੀ ਹਰ ਉਹ ਬੰਦਾ ਜਿਹੜਾ ਵੀ ਜ਼ੁਲਮ ਦੇ ਖਿਲਾਫ ਲੜਦਾ ਹੈ ਉਹ ਉਹਨਾਂ ਦਾ ਸਿੱਖ ਹੈ।
ਚਾਹੇ ਉਹ ਮੁਸਲਮਾਨ ਧਰਮ ਨੂੰ ਮੰਨਦਾ, ਚਾਹੇ ਉਹ ਹਿੰਦੂ ਧਰਮ ਨੂੰ ਮੰਨਦਾ, ਚਾਹੇ ਉਹ ਸਿੱਖ ਧਰਮ ਨੂੰ ਮੰਨਦਾ। ਮੈਨੂੰ ਇੱਦਾਂ ਲੱਗਦਾ ਵੀ ਅਸੀਂ ਗੁਰੂ ਸਾਹਿਬ ਦਾ ਜਿਹੜਾ ਕਨਸੈਪਟ ਮਾਨਸ ਕੀ ਜ਼ਾਤ ਸਭੇ ਏਕੇ ਪਹਿਚਾਨਵੇ ਨੂੰ ਇੰਨਾ ਛੋਟਾ ਕਰ ਦਿੱਤਾ ਵੀ ਉਹ ਇੱਕ ਚੀਜ਼ ਜਿਹੜੀ ਸਾਰੀ ਦੁਨੀਆ ਦੇ ਵਿੱਚ ਫੈਲਣ ਵਾਲੀ ਚੀਜ਼ ਸੀ, ਅਸੀਂ ਛੋਟੇ ਜਿਹੇ ਖਿੱਤੇ ਵਿੱਚ ਉਹਨੂੰ ਬੰਨ੍ਹ ਕੇ ਰੱਖ ਦਿੱਤਾ ਕਿ ਉਹ ਉਸ ਕਨਸੈਪਟ ਨਾਲ ਚੱਲੇ ਨਹੀਂ। ਹੁਣ ਇਹਨੂੰ ਆਪਾਂ ਸਮਝਦੇ ਹਾਂ ਭਾਈ ਕਨ੍ਹਈਏ ਦੇ ਸੰਬੰਧ ਦੇ ਵਿੱਚ ਲੈਂਦੇ ਹਾਂ। ਜਿਸ ਵੇਲੇ ਭਾਈ ਘਨਈਆ ਜੀ ਨੇ ਆ ਕੇ ਸ਼ਿਕਾਇਤ ਕੀਤੀ, ਜਿਵੇਂ ਤੁਸੀਂ ਦੱਸਿਆ ਪਹਿਲਾਂ ਵੀ ਜੀ ਉਹ ਤਾਂ ਮੁਸਲਮਾਨਾਂ ਨੂੰ ਵੀ ਪਾਣੀ ਪਿਲਾਈ ਜਾਂਦੇ ਆ। ਹੁਣ ਭਾਈ ਕਨ੍ਹਈਏ ਵਰਗਾ ਇਨਸਾਨ ਗੁਰੂ ਸਾਹਿਬ ਪੈਦਾ ਕਰਨਾ ਚਾਹੁੰਦੇ ਸੀ, ਕਿਉਂਕਿ ਗੁਰੂ ਸਾਹਿਬ ਦਾ ਮੁਸਲਮਾਨਾਂ ਨਾਲ ਝਗੜਾ ਕੋਈ ਨਹੀਂ ਸੀ, ਗੁਰੂ ਸਾਹਿਬ ਦਾ ਤਾਂ ਜ਼ੁਲਮ ਨਾਲ ਝਗੜਾ ਸੀ। ਹੁਣ ਜਿਹੜਾ ਇੱਕ ਸੋਲਜਰ ਮੈਦਾਨ ਦੇ ਵਿੱਚ ਜ਼ਖਮੀ ਹੋ ਕੇ ਪਾਣੀ ਦੇ ਲਈ ਤੜਫ ਰਿਹਾ, ਕਿਉਂਕਿ ਉਸ ਜੰਗ ਦੇ ਵਿੱਚ ਪਾਣੀ ਦੀ ਬੜੀ ਪ੍ਰੋਬਲਮ ਬਣ ਗਈ ਸੀ, ਉਹ ਤੜਫ ਰਿਹਾ ਤਾਂ ਉਹ ਨਹੀਂ ਆਪਣੇ ਸਿੱਖ ਟ੍ਰੇਨ ਹੀ ਇੱਦਾਂ ਕੀਤੇ ਹੋਏ ਸੀ ਵੀ ਉਹਨਾਂ ਨੂੰ ਦਿਸਦਾ ਹੀ ਨਹੀਂ ਸੀ। ਗੁਰੂ ਸਾਹਿਬ ਨੂੰ ਸਾਰਾ ਪਤਾ ਸੀ, ਉਹ ਤਾਂ ਸਿਰਫ ਉਹ ਸਿੱਖਾਂ ਨੂੰ ਇੱਕ ਦੱਸਣ ਦੇ ਲਈ ਸਿੱਖਿਆ ਦੇ ਤੌਰ 'ਤੇ ਉਹਨੇ ਕਿਹਾ ਵੀ ਭਾਈ ਕਨ੍ਹਈਏ ਨੂੰ ਸੱਦ ਕੇ ਲਿਆਓ। ਜਿਸ ਵੇਲੇ ਉਹ ਭਾਈ ਘਨਈਆ ਉੱਥੇ ਆਇਆ ਤੇ ਫਿਰ ਗੁਰੂ ਸਾਹਿਬ ਨੇ ਇਹ ਦੱਸਿਆ ਵੀ ਆਹ ਲੈ ਬਈ ਤੂੰ ਨਾਲ ਪੱਟੀਆਂ ਤੇ ਮੱਲਮ ਵੀ ਲਈ ਜਾ ਉਹਦੇ ਘਰ ਜਾ ਕੇ। ਕਿਉਂਕਿ ਗੁਰੂ ਸਾਹਿਬ ਇੱਕ ਇਹੋ ਜਿਹਾ ਇਨਸਾਨ ਬਣਾਉਣਾ ਚਾਹੁੰਦੇ ਸੀਗੇ ਜਿਹੜਾ ਇਨਸਾਨ ਜ਼ੁਲਮ ਦੇ ਖਿਲਾਫ ਲੜਦਾ, ਕਿਸੇ ਧਰਮ ਦੇ ਖਿਲਾਫ ਲੜਾਈ ਨਹੀਂ ਸੀ ਇਹ। ਸੋ ਭਾਈ ਕਨ੍ਹਈਏ ਵਰਗਾ ਇਨਸਾਨ ਜਿਹੜਾ ਆ ਉਹ ਗੁਰੂ ਗੋਬਿੰਦ ਸਿੰਘ ਦਾ ਇੱਕ ਆਈਡੀਅਲ ਇਨਸਾਨ ਸੀ ਜਿਹੜਾ ਉਹ ਬਣਾਉਣਾ ਚਾਹੁੰਦੇ ਸੀਗੇ, ਉਸ ਕਿਸਮ ਦਾ ਇਨਸਾਨ ਜਿਹੜਾ ਆ। ਸੋ ਭਾਈ ਘਨਈਆ ਜਿਹੜਾ ਸੀ, ਇਹਦੀ ਜਿਹੜੀ ਬੈਕਗਰਾਉਂਡ ਸੀ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਉਹ ਸਿੱਖਿਆ ਸੀ ਜਿਹਦੇ ਵਿੱਚ ਉਹਨੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੇ ਦੇ ਕਨਸੈਪਟ ਨੂੰ ਅੱਗੇ ਲੈ ਕੇ ਸਿੱਖਾਂ ਵਿੱਚ ਲਿਆਂਦਾ ਜਾਂ ਆਪਣੇ ਸ਼ਿਸ਼ਾਂ ਦੇ ਵਿੱਚ ਲਿਆਂਦਾ। ਹਾਂਜੀ।
ਉਸ ਤੋਂ ਬਾਅਦ Professor Florence Nightingale, Lady with the Lamp I, Red Cross ਦੀਆਂ ਸੰਸਥਾਵਾਂ ਆਈਆਂ ਜੀ। ਕੀ ਇਹ ਭਾਈ ਕਨ੍ਹਈਏ ਦੇ ਪਾਏ ਹੋਏ ਪੂਰਨਿਆਂ ਤੇ ਹੀ ਸੰਸਥਾਵਾਂ ਕੰਮ ਕਰ ਰਹੀਆਂ ਨੇ?
ਥਿੰਦ ਸਾਹਿਬ ਦੇਖੋ, ਜਿਹੜੀ ਸਪਿਰਿਟ ਆ, ਜਿਹੜੀ ਸਪਿਰਿਟ ਭਾਈ ਘਨਈਆ ਜੀ ਦੇ ਵਿੱਚ ਗੁਰੂ ਸਾਹਿਬ ਨੇ ਫੂੰਕੀ, ਗੁਰੂ ਸਾਹਿਬ ਨੇ ਪੈਦਾ ਕੀਤੀ, ਇਹ ਉਹੀ ਕਨਸੈਪਟ ਅੱਗੇ ਚੱਲ ਰਿਹਾ ਜਾ ਕੇ। ਉਹ ਚਾਹੇ ਆਪਣੇ ਫਲੋਰੈਂਸ ਨਾਈਟਿੰਗੇਲ ਦੀ ਸ਼ਕਲ ਦੇ ਵਿੱਚ ਆਉਂਦਾ ਆ, ਚਾਹੇ ਉਹ ਰੈੱਡ ਕਰਾਸ ਦੀ ਸ਼ਕਲ ਦੇ ਵਿੱਚ ਆਉਂਦਾ ਆ, ਪਰ ਉਹ ਜਿਹੜੀ ਸਪਿਰਿਟ ਸੀ ਵੀ ਸਾਰੀ ਮਨੁੱਖਤਾ ਇੱਕ ਆ, ਮਾਨਸ ਕੀ ਜ਼ਾਤ ਇੱਕ ਆ। ਉਹ ਚਾਹੇ ਗੋਰਾ ਆ, ਚਾਹੇ ਕਾਲਾ ਆ, ਚਾਹੇ ਕਿਸੇ ਰੰਗ ਦਾ, ਚਾਹੇ ਕੋਈ ਕਿਸੇ ਕੋਈ ਧਰਮ ਆ, ਕੋਈ ਦੇਸ਼ ਆ, ਕੋਈ ਰੰਗ ਆ, ਕੋਈ ਨਸਲ ਆ, ਸਾਰੀ ਹਿਊਮੈਨਿਟੀ ਇੱਕ ਆ। ਸੋ ਇਹ ਕਨਸੈਪਟ ਭਾਈ ਘਨਈਆ ਜੀ ਦਾ ਹੀ ਕਨਸੈਪਟ ਹੈ ਜਿਹੜਾ ਕਿ ਅੱਜ ਰੈੱਡ ਕਰਾਸ ਦੀ ਸ਼ਕਲ ਦੇ ਵਿੱਚ ਸਾਰੀ ਦੁਨੀਆ ਦੇ ਉੱਤੇ ਇਸ ਵੇਲੇ ਸੇਵਾ ਕਰ ਰਿਹਾ ਜ਼ਖਮੀ ਸੋਲਜਰਾਂ ਦੀ, ਜ਼ਖਮੀ ਫੌਜੀਆਂ ਦੀ।
ਜਿਹੜਾ ਤੁਸੀਂ ਕਹਿ ਰਹੇ ਹੋ ਜੀ ਕਿ ਮਾਨਸ ਕੀ ਜਾਤ ਏਕ ਹੀ ਪਹਿਚਾਨਬੋ ਦਾ ਸਿਧਾਂਤ ਹੈ, ਇਹ ਬਰਕਰਾਰ ਰਹਿਣਾ ਚਾਹੀਦਾ ਸੀ। ਕੀ ਭਾਈ ਕਨ੍ਹਈਏ ਦਾ ਕਨਸੈਪਟ ਜਿਹੜਾ ਉਹ ਅਸੀਂ ਸਿੱਖ ਅੱਗੇ ਲੈ ਕੇ ਜਾ ਸਕੇ ਹਾਂ? ਕੀ ਹੁਣ ਭਾਈ ਕਨ੍ਹਈਏ ਪੈਦਾ ਹੋ ਰਹੇ ਨੇ, ਸਿੱਖ ਉਹਨਾਂ ਪੂਰਨਿਆਂ ਤੇ ਤੁਰ ਰਹੇ ਆ ਭਾਈ ਘਨਈਆ ਦੇ ਤੇ?
ਹਾਂਜੀ ਥਿੰਦ ਸਾਹਿਬ, ਵਕਤ ਦੀ ਕਿੱਲਤ ਕਰਕੇ ਪੂਰਾ ਤਾਂ ਇਹ 'ਤੇ ਗੱਲ ਨਹੀਂ ਕੀਤੀ ਜਾ ਸਕਦੀ, ਕਿਉਂਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਕਨਸੈਪਟ ਬਹੁਤ ਵੱਡਾ ਆ। ਲੇਕਿਨ ਜਿਹੜਾ ਤੁਹਾਡਾ ਇਹ ਕਹਿਣਾ ਵੀ ਕੀ ਹੁਣ ਵੀ ਭਾਈ ਕਨ੍ਹਈਏ ਵਰਗੇ ਸਿੱਖ ਪੈਦਾ ਹੋ ਰਹੇ ਆ ਜਾਂ ਨਹੀਂ, ਇਹ ਵੈਸੇ ਹੁਣ ਵੀ ਇਸ ਸਿਧਾਂਤ ਤੋਂ ਇੰਸਪੀਰੇਸ਼ਨ ਲੈਣ ਵਾਲੇ ਸਿੱਖ ਹੈ ਸਾਡੇ ਕੋਲ। ਜਿਵੇਂ ਹੁਣ ਤੁਸੀਂ ਕਹਿ ਸਕਦੇ ਆ ਭਗਤ ਪੂਰਨ ਸਿੰਘ ਜੀ ਸੀਗੇ ਅੰਮ੍ਰਿਤਸਰ ਪਿੰਗਲਵਾੜੇ ਵਾਲੇ, ਉਹਨਾਂ ਦਾ ਵੀ ਜਿਹੜਾ ਸਾਰਾ ਇੰਸਪੀਰੇਸ਼ਨ ਦਾ ਸੋਰਸ ਸੀ ਉਹ ਗੁਰੂ ਸਾਹਿਬ ਹੀ ਸੀ। ਉਹ ਵੀ ਇਸੇ ਕਨਸੈਪਟ ਤੋਂ ਨਿਕਲ ਕੇ ਕਿ ਮਾਨਸ ਕੀ ਜਾਤ ਸਭ ਏਕੇ ਪਹਿਚਾਨ, ਉਹਦੇ ਕਨਸੈਪਟ ਦੇ ਅਧੀਨ ਹੀ ਉਹਨੇ ਹਰ ਬੰਦੇ ਦੀ ਸੇਵਾ ਕੀਤੀ, ਚਾਹੇ ਉਹਦਾ ਕੋਈ ਧਰਮ ਕੋਈ ਸੀ, ਜ਼ਾਤ ਕੋਈ ਸੀ, ਰੰਗ ਕੋਈ ਸੀ, ਕੋਈ ਨਸਲ ਕੀ ਸੀ। ਸੋ ਐਸੀ ਗੱਲ ਨਹੀਂ, ਹੁਣ ਵੀ ਜਿਹੜੇ ਹੈਗੇ ਆ ਉਸ ਸਿਧਾਂਤ ਨੂੰ ਕਾਫੀ ਉਹ 'ਚ ਪੈਦਾ ਹੋ ਰਿਹਾ, ਔਰ ਹੋਰ ਵੀ ਕਈ ਗੁੰਮਨਾਮ ਲੋਕ ਜਿਹੜੇ ਅੱਗੇ ਆਉਣਾ ਨਹੀਂ ਚਾਹੁੰਦੇ ਆ, ਪਰ ਉਸ ਕਨਸੈਪਟ ਤੋਂ ਪ੍ਰਭਾਵਿਤ ਹੋ ਕੇ ਸਿੱਖੀ ਦੀ ਸੇਵਾ ਕਰ ਰਹੇ ਆ। ਚਾਹੇ ਉਹ ਬੰਦੇ ਅੱਗੇ ਨਹੀਂ ਆ ਰਹੇ, ਪਰ ਕਾਫੀ ਲੋਕ ਐਸੇ ਹੈਗੇ ਆ ਜਿਹੜੇ ਦੁਖੀਆਂ ਦੀ ਸੇਵਾ ਕਰ ਰਹੇ ਆ ਉਸੇ ਕਨਸੈਪਟ ਦੇ ਅਧੀਨ, ਔਰ ਉਹ ਪਿੱਛੇ ਆ, ਅੱਗੇ ਨਹੀਂ ਆ ਰਹੇ।
ਪ੍ਰੋਫੈਸਰ, ਬੜੀ ਮਿਹਰਬਾਨੀ, ਸ਼ੁਕਰੀਆ। ਮੈਂ ਮਿਊਜ਼ਿਕ ਵੇਵ ਵੱਲੋਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਜੀ, ਤੁਸੀਂ ਫੁਰਸਤ ਕੱਢੀ ਹੈ। Thank you.
Thank you very much Thind Sahib, thank you.